ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੇਲਬਰਾਹ ਪਹੁੰਚਿਆ ਜੀ। ਇੱਕ ਤੁਹਾਨੂੰ ਨੀਲੀ ਰਾਵੀ ਦੇ ਟੱਚ 'ਚ ਦਿਖਾ ਦਿਆਂਗੇ। ਨੀਲੀ ਰਾਵੀ ਆਪਾਂ ਕਹਿ ਸਕਦੇ ਹਾਂ, ਅੱਖਾਂ 'ਚ ਜਵਾਬ ਥੋੜੇ ਜਿਹਾ ਘੱਟ ਆ, ਨਹੀਂ ਵੈਸੇ ਤਾਂ ਜ਼ਿਆਦਾ ਕਰੈਕਟਰ ਨੀਲੀ ਰਾਵੀ ਵਾਲੇ, ਤੇ ਕੱਟੀ ਵੀ ਮਗਰ ਚੰਗੀ ਪਾਈ ਆ। ਗੱਲਬਾਤ ਸਾਰੀ ਬਾਈ ਨਾਲ ਕਰਾਵਾਂ। ਸੂਈ ਸਵਾਈ ਝੋਟੀ ਆ, ਕਦੋਂ ਕੁ ਸੂਈ ਆ ਜਾਂ ਕਿੰਨਾ ਦੁੱਧ ਬਾਦ ਆ ਜਾਂ ਬੋਲੋ ਪੁੱਛਾਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ ਜੀ।
ਪਹਿਲਾਂ ਤਾਂ ਨਾਮ ਬੋਲ ਦਿਓ ਜੀ ਆਪਣਾ।
ਨਾਮ ਆਪਣਾ ਬਿੱਲਾ ਵੀਰੇ, ਪਿੰਡ ਸੇਲਬਰਾਹ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਬਾਈ।
ਹੂੰ ਹੂੰ ਤਹਿਸੀਲ ਤਹਿਸੀਲ ਫੂਲ ਨੇੜੇ ਆਪਾਂ ਨੂੰ।
ਨੇੜੇ ਵੀਰੇ ਰਾਮਪੁਰਾ ਦਾ ਭਾਈ ਰੂਪਾ।
ਓਕੇ ਜੀ, ਓਕੇ।
ਹਾਂਜੀ, ਸਿਧਾਣਾ ਸੇਲਬਰਾਹ ਬਸ ਨੇੜੇ।
ਤੇ ਵਪਾਰ ਦਾ ਹੀ ਆਪਣਾ ਕੰਮ ਆ, ਉਹ ਤਾਂ ਆਪਾਂ ਨੂੰ ਪਤਾ ਹੀ ਆ।
ਹਾਂਜੀ ਬਾਈ।
ਅੱਜ ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਆ, ਕਦੋਂ ਸੂਈ ਆ ਵੀਰੇ?
ਇਹਨੂੰ ਵੀਰੇ ਅੱਜ ਤੀਜਾ ਦਿਨ ਹੈ, ਠੀਕ ਹੈ।
ਤੀਜਾ ਦਿਨ ਹੋ ਗਿਆ।
ਜੇਰ ਦੀ ਪਿੱਛੇ ਭਰ ਦੀ ਸਾਰੀ ਓਕੇ ਆ ਬਾਈ।
ਤੇ ਕਿੰਨਾ ਬੋਲਾ ਬਾਈ ਹੁਣ ਰੈਡੀ ਜਮਾ?
ਇਸ ਟਾਈਮ ਬਾਈ ਐਵੇਂ ਕਹਿਣ ਨੂੰ ਆਪਾਂ ਕੁਝ ਨਹੀਂ ਕਹਿੰਦੇ, ਦਸ ਲੀਟਰ ਬੋਲਾ ਵਾਲਾ ਡੱਬਾ ਮਾਰ ਕੇ ਦੋ ਡੰਗ ਤਿੰਨ ਡੰਗ ਘਰੇ ਤਸੱਲੀ ਕਰਕੇ ਲੈ ਜੇ।
ਤੇ ਬਾਕੀ ਦੀ ਯਾਰ ਕੱਦ ਕਾਠ ਦੀ ਵੱਡੀ ਆ ਗਈ ਹਨਾ।
ਕੱਦ ਕਾਠ ਦੀ ਵੱਡੀ ਆ, ਮਗਰ ਨੀਲੀ ਰਾਵੀ ਕੱਟੀ ਆ ਬਾਈ।
ਮਗਰ ਮਗਰ ਨੀਲੀ ਆਪ ਵੀ ਨੀਲੀ ਦਾ ਵੀ ਆ, ਕੋਈ ਐਡੀ ਗੱਲ ਨਹੀਂ, ਪਰ ਆਹ ਦੇਖੋ ਕੱਟੀ ਬੜੀ ਪਿਆਰੀ ਆ ਹਨਾ ਮਗਰ, ਤੇ ਨਾੜੂਆ ਨਾਲ ਗਿੱਲਾ ਜਮਾ।
ਹਾਂ ਹਾਂ, ਨਹੀਂ ਨਹੀਂ ਬਾਈ, ਜਮਾ ਨੀਲੀ ਰਾਵੀ ਆ ਬਾਈ। ਹਾਂ ਬਾਈ, ਹਜੇ ਅੱਜ ਤੀਜਾ ਦਿਨ ਹੀ ਆ ਵੀਰੇ।
ਠੀਕ ਆ ਜੀ, ਓਕੇ। ਖੋਲੋ ਵੀਰੇ ਨੂੰ ਬੱਲੇ। ਚੰਗੀਆਂ ਜੋ ਆ ਗਈ ਜੀ, ਬਾਕੀ ਫੇਸ ਬਿਊਟੀ ਚੰਗੀ, ਤੇ ਬਾਕੀ ਦੀ ਗੱਲ ਯਾਰ ਸੁੰਦਰਤਾ ਵੀ ਚੰਗੀ ਆ। ਥਣ ਭਾਂਡੇ ਦੀ ਪੂਰੀ ਸਾਫ ਆ। ਆਫ ਕੈਮਰਾ ਪਹਿਲਾਂ ਆਪਾਂ ਬੱਚਾ ਲਾਇਆ ਜੀ ਇਹਨੂੰ। ਠੀਕ ਆ ਜੀ। ਕੱਦ ਕਾਠ ਫੁੱਲ, ਲੰਬਾਈ ਲੈਂਥ ਸਭ ਫੁੱਲ, ਰੇਟ ਡਿਟੇਲ ਧਾਰਾਂ ਧੂਰਾਂ ਸਾਰਾ ਵੀਡੀਓ ਦੇ ਵਿੱਚ ਹੋਊਗਾ। ਆਹ ਦੇਖੋ ਜੀ, ਫੇਸ ਦੀ ਕੁਆਲਿਟੀ ਕਰੋ ਚੈੱਕ। ਠੋਡੀ ਦੇ ਥੱਲੇ ਵੀ ਹੈਗਾ ਨਾ ਮੇਰੇ ਨਿਸ਼ਾਨ, ਅੱਖਾਂ 'ਚ ਵੀ ਥੋੜੇ ਬਹੁਤੇ ਹੈ ਤਾਂ ਹੈ ਜਵਾਬ, ਉਵੇਂ ਨਹੀਂ ਗੱਲ ਇਹ ਨੀਲੀ ਜੀ ਆ ਵੈਸੇ।
ਹਾਂ ਹੈਗਾ ਬਾਈ, ਥੱਲੇ ਨਿਸ਼ਾਨ ਆ ਸਾਰਾ। ਹਾਂ ਹੈਗੇ ਹੈਗੇ ਬਾਈ, ਨੀਲੀ ਚ ਹੀ ਆ ਬਾਈ ਸਾਰਾ। ਬਾਕੀ ਭਾਂਡੇ ਦੀ ਹੁਣ ਚੋਈ ਵੀ ਵੀ ਆ ਛੇ ਵਜੇ ਦੀ ਆਪਣੀ।
ਆਹ ਦੇਖੋ ਜੀ, ਹੂੰ ਬਾਕੀ ਦੀ ਯਾਰ ਬਿੰਦੀਆਂ ਵਾਲਾ ਲੇਵਾ ਤੇ ਕੁਆਲਿਟੀ ਵਾਲਾ ਠੋਸ ਫਿੱਟ ਫਾਟ ਹਵਾਨਾ ਹਨਾ, ਤੋਰਾ ਤਾਰਾ।
ਤੋ ਤੋਰਾ ਤੋਰਾ ਪੁੱਠ ਪੂੜਾ ਚੰਗਾ ਬਾਈ।
ਬਾਕੀ ਤਾਂ ਤੋਂ ਪੱਧਰ ਪੁੱਧਰ ਬੜੀ ਆ ਹਨਾ, ਫੁੱਲ ਪੱਧਰ ਪੁੱਧਰ।
ਹਾਂਜੀ ਬਾਈ।
ਤੇ ਬਾਕੀ ਦੀ ਗੱਲ ਵੇਟ ਬੂਟ ਪੂਰਾ ਫੁੱਲ। ਆਹ ਦੇਖੋ ਜੀ, ਨਹੀਂ ਛੋਟੀ ਨਹੀਂ ਵੀਰੇ, ਮੈਂ ਬੋਲਦਾ ਜੇ ਹੁੰਦੀ ਛੋਟੀ ਮੈਂ ਬੋਲਦਾ।
ਕੀ ਨਾ ਝੋਟੀ ਬਾਈ ਯਾਰ।
ਤੇ ਧਾਰ ਧੂਰ ਬਾਈ ਨਰਮਾ ਫਿਰ ਪੂਰੀ।
ਹਾਂ ਬਾਈ, ਆਪਾਂ ਮਾਰ ਦਿੰਦੇ ਆ ਵੀਡੀਓ ਦੇ ਵਿੱਚ ਬਾਈ, ਪੂਰੀ ਸੀਲ ਠੰਡੀ ਆ ਬਾਈ,
ਆਹ ਦੇਖੋ ਜੀ, ਕੁਆਲਿਟੀ ਚੰਗੀ, ਸਿੰਗ ਛੱਲੇ ਦੀ ਰੇ ਨਾਲ ਦੂਜਾ ਸੂਆ ਬਾਈ।
ਓਰੀਜਨਲ ਦੂਜਾ ਬਾਈ।
ਆਹ ਦੇਖੋ ਜੀ, ਥਣ ਭਾਂਡਾ ਕਰੋ ਚੈੱਕ ਨੇੜ ਤੋਂ।
ਹਾਂ ਦੇਖ ਲਓ
ਹਵਾਨਾ ਜੇ ਆਪਾਂ ਗੱਲ ਕਰ ਲਈਏ, ਚੰਗੇ ਥਣ ਹਵਾਨੇ ਦੀ ਆ। ਆਫ ਕੈਮਰਾ ਬੱਚਾ ਤਾਂ ਲਾਈਦਾ ਜੀ ਕਿਉਂਕਿ ਪਸਮਾ ਦਾ ਪਤਾ ਲੱਗੇ ਹਨਾ।
ਥਣਾ ਦੇ ਬਾਈ। ਹਾਂ ਆਪਾਂ ਜਿਹੜੀ ਗੱਲ ਆ
ਆਹ ਦੇਖੋ ਜੀ, ਨੇੜ ਤੋਂ ਕੈਮਰਾ ਲਾ ਕੇ ਆਪਾਂ ਬਿੰਦੀਆਂ ਵੀ ਹੈਗੀਆਂ ਲੇਵੇ ਦੇ ਉੱਤੇ। ਆਹ ਦੇਖੋ ਜੀ, ਹੂੰ ਆਹ ਦੇਖੋ ਜੀ, ਹਵਾਨਾ ਚੰਗਾ, ਥਣ ਭਾਂਡੇ ਦੀ ਪੂਰੀ ਸਾਹ।
ਆਪਾਂ ਮਾਰ ਦਿੰਦੇ ਆ ਕੱਟੂ ਛੱਡ ਕੇ ਧਾਰਾਂ ਬਾਈ। ਬਾਹਲਾ ਦਾ ਬਾਈ ਮਗਰ ਪੱਲਾ ਕੱਟੀ ਵੀ ਨੀਲੀ ਰਾਵੀ ਆ ਨਾ।
ਓਕੇ ਜੀ, ਕੱਟੀ ਬਹੁਤ ਚੰਗੀ ਹੈ ਯਾਰ ਹਨਾ।
ਹਾਂਜੀ ਬਾਈ,
ਬੱਚਾ ਤਾਂ ਆਪਣਾ ਲਾਇਆ ਬਈ, ਧਾਰਾ ਮਾਰਦੇ।
ਮਾਰਦੇ ਆ ਬਾਈ, ਆ ਫੜ ਲਈ ਵੀਰੇ ਮੂਰੇ ਆ।
ਆਹ ਦੇਖੋ ਜੀ, ਤੇ ਪਿੰਡੇ ਪੁੰਡੇ ਦੀ ਹਨਾ ਸਲੀਨ ਵਰਗੀ ਪਈ, ਉਵੇਂ ਨਹੀਂ ਗੱਲ ਹੈਗੀ, ਪੂਰੀ ਪਲੀ ਵੀ ਝੋਟੀ ਆ।
ਬਾਈ ਪੂਰੀ ਪਲੀ ਵੀ ਆ ਬਾਈ ਯਾਰ ਝੋਟੀ, ਮੂਹਰੇ ਬੰਨ ਵਾਲੀ ਆ। ਆ ਫੜੀ ਬਿੱਲੇ।
ਬਾਕੀ ਕੱਟੀ ਮੱਤੇ ਵੀਰੇ ਕਿੰਨਾ ਕੁ ਦੁੱਧ ਦੇ ਸਕਦੀ ਹੈ
ਬਾਈ ਯਾਰ ਦੇਖ ਹੁਣ ਜਿਹੜਾ ਇਸ ਟਾਈਮ ਨੌ ਦਸ ਲੀਟਰ ਬੌਲਾ ਕੱਢੀ ਜਾਂਦੀ ਆ, ਬਾਰਾਂ ਲੀਟਰ ਦੀ ਤੇਰਾਂ ਦੀ ਬਾਈ ਹੈਗੀ ਆ ਆਸ ਯਾਰ।
ਗਾਂ ਫਿਰ ਅਗਲੇ ਸੇਵਾ ਹਨਾ।
ਹਾਂ, ਆਹ ਦੇਖ ਲਓ ਬਾਈ ਧਾਰਾਂ,
ਮਾਰੋ ਵੀਰ ਧਾਰਾਂ, ਆਹ ਦੇਖੋ ਜੀ ਧਾਰਾਂ ਦੀ ਕੁਆਲਿਟੀ ਇੱਕ ਨੰਬਰ ਆ। ਥਣ ਭਾਂਡੇ ਦੀ ਪੂਰੀ ਸਾਫ ਸੁਥਰੀ ਝੋਟੀ ਹੈਗੀ।
ਪੂਰੀ ਮੋਟੀ ਧਾਰ ਆ ਬਾਈ,
ਮੂਹਰਲਿਆਂ ਚੋਂ ਮਾਰਦੇ ਵੀਰ ਬਿੱਲੇ।
ਕੋਈ ਐ ਨਾ ਆਖੇ ਵੀ ਨਹੀਂ।
ਮੈਂ ਕਹਿੰਦਾ ਯਾਰ ਇਹ ਤੇ ਤਾਂ ਬੱਚਾ ਵੀ ਸਿੱਖ ਸਕਦਾ ਹਨਾ।
ਹਾਂ ਬਾਈ, ਜਮਾ ਪੋਲੀ ਆ ਬਾਈ, ਉਹ ਵੀ ਲੈ ਮੋਟੀ ਧਾਰ ਆ ਪੂਰੀ ਬਾਈ।
ਓਕੇ ਜੀ ਲਓ। ਹਾਂ ਵੀਰੇ ਬਿੱਲੇ ਡਿਮਾਂਡ ਦੱਸ ਇਹਦੀ ਹੁਣ,
ਡਿਮਾਂਡ ਬਾਈ ਯਾਰ ਕੋਈ ਪੈਂਤੀ ਨਹੀਂ, ਕੋਈ ਚਾਲੀ ਨਹੀਂ, ਜਮਾ ਜਾਇਜ਼ ਇੱਕ ਲੱਖ ਪੱਚੀ ਹਜ਼ਾਰ ਚੋਂ ਮਾਨਦਾਨ ਕਰਾਂਗੇ ਬਾਈ।
ਜਾਇਜ਼ ਦੱਸ ਦੀ ਬਾਈ ਜਮਾ ਜਾਇਜ਼ ਆ ਤੇਰਾ ਝੋਟੀ ਦੇ ਹਿਸਾਬ ਨਾਲ ਹਨਾ।
ਹਾਂ ਬਾਈ,
ਇੱਕ ਲੱਖ ਪੱਚੀ ਤੁਹਾਡਾ ਮਾਨਦਾਨ ਹੋ ਜਾਣਾ।
ਹਾਂ
ਜਰੂਰ ਬਾਈ ਨਾ ਕਰਿਓ ਸੰਪਰਕ ਪਿੰਡ।
ਬਾਕੀ ਕੋਈ ਵੀ ਛੋਟੀ ਮੰਨ ਕੇ ਨਾ ਆਵੇ, ਕੋਈ ਆਪਣੀ ਪਿੱਛੇ ਭੂ ਭਾਰ ਦੀ ਜੇਰ ਦੀ ਜ਼ਿੰਮੇਵਾਰੀ ਆ ਬਾਈ।
ਹੂੰ
ਜੇ ਕੋਈ ਬੰਦਾ ਕਹਣਾ ਤੇ ਥਣਾ ਦੀ ਤੁਹਾਡੇ ਸਾਹਮਣੇ ਆ, ਦੋ ਡੰਗ ਤਿੰਨ ਡੰਗ ਤਸੱਲੀ ਕਰ ਲੈ ਘਰੇ ਚੋ ਕੇ, ਜਿੰਨਾ ਦੁੱਧ ਕਹਤਾ ਉਨਾ ਹੀ।
ਓਕੇ ਜੀ, ਓਕੇ ਜੀ, ਓਕੇ ਜੀ, ਓਕੇ, ਉਹਨੇ ਨਿਬੜੂ ਹਨਾ। ਇੱਕ ਲੱਖ ਪੱਚੀ ਹਜ਼ਾਰ ਚੋਂ ਫਿਰ ਮਾਨਦਾਨ ਤਾਂ ਹੋਊਗਾ ਨਾ।
ਤੇਈ ਦੀ ਦੇ ਦਾਂਗੇ ਬਾਈ।
ਚਲੋ ਹੋਰ ਵੀ ਮਾੜਾ ਮੋਟਾ ਹੋਊਗਾ।
ਹਾਂ,
ਬਾਕੀ ਦੀ ਗੱਲ ਯਾਰ ਘਰ ਹੀ ਮਾੜੀ ਜੇ ਇੱਧਰ ਨੂੰ ਹੁਣ ਪਸਮਾ ਚਾਈ ਵੀ ਦਿਖਾ ਦਈਏ, ਟਿਕਾ ਕੇ ਬਣਾ ਦਈਏ ਵੀਡੀਓ, ਕਿਉਂਕਿ ਕਿਸੇ ਭੈਣ ਭਰਾ ਨੇ ਦੂਰ ਤੋਂ ਆਉਣਾ ਹੁੰਦਾ।
ਚੰਗੀ ਆ ਬਾਈ ਯਾਰ ਝੋਟੀ ਬਾਈ।
ਆਹ ਦੇਖੋ ਜੀ ਥਣ ਭਾਂਡਾ ਕਰੋ ਚੈੱਕ ਵੱਡੇ ਸਾਈਜ਼ ਦੀ।
ਦੁਬਾਰੇ ਫੇਰ ਬਾਈ ਜੋ ਕੁਛ ਨਹੀਂ, ਸੀਲ ਠੰਡੀ ਬਹੁਤ ਆ ਬਾਈ।
ਓਕੇ ਜੀ, ਤੇ ਬਾਕੀ ਦੀ ਗੱਲ ਯਾਰ ਥਣ ਭਾਂਡਾ ਬੜਾ ਸਾਫ ਆ ਹਨਾ।
ਆ ਲੈ ਬਾਈ, ਦੁਬਾਰੇ ਫਿਰ ਮਾਰ ਦੇਣਾ ਯਾਰ, ਧਾਰਾਂ ਦੀ ਕੋਈ ਗੱਲ ਨਹੀਂ।
ਹੂੰ ਆਹ ਉੱਠ ਉੱਠ ਬੈਠੀ ਚਲੋ ਭਾਉਂਦੀ, ਕੋਈ ਚੱਕਰ ਹੀ ਨਹੀਂ ਯਾਰ।
ਹਾਂ, ਕੁਛ ਨਹੀਂ ਕਹਿੰਦੀ ਨਹੀਂ ਕਿੱਥੇ
ਓਕੇ ਵੀਰੇ, ਇੱਕ ਲੱਖ ਪੱਚੀ ਹਜ਼ਾਰ ਚੋਂ ਤੇਈ ਦੀ ਬਾਈ ਕਹਿੰਦਾ ਦੇ ਦਾਂਗੇ, ਉਹ ਚੋਂ ਵੀ ਮਾਨਦਾਨ ਤੁਹਾਡਾ ਹੋਣਾ।
ਬਾਈ, ਤੇਈ ਦੀ ਦੇ ਦਾਂਗੇ।
ਤੇ ਨੰਬਰ ਬਾਈ ਫੇਰ ਬੋਲਿਓ।
ਨੰਬਰ ਬਾਈ ਬਾਹਠ ਤਿੰਨ ਬਾਨਵੇਂ ਸਤਾਰਾਂ ਜ਼ੀਰੋ ਗਿਆਰਾਂ ਬਾਈ।
ਹੂੰ ਸਤਾਰਾਂ ਜ਼ੀਰੋ ਗਿਆਰਾਂ, ਪਿੰਡ ਸੇਲਬਰਾਹ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਦੀ ਵੀਡੀਓ ਹੈ ਜੀ।
ਹਾਂਜੀ, ਫੂਲ ਬਾਈ।
ਧੰਨਵਾਦ ਜੀ।